ਕੁੜੀਓ, ਇਹ ਸੀਕਰੇਟ ਗੱਲ ਹੈ ਜਿਹੜੀ ਅੱਜ ਮੈਂ ਤੁਹਾਡੇ ਨਾਲ ਕਰਨ ਲੱਗੀ ਹਾਂ। ਬਹੁਤ ਵਧੀਆ ਫਾਰਮੂਲਾ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੀਆਂ ਰਹੋ। Health Harbal 213 ਚੈਨਲ ਖੋਲ੍ਹੋ ਤੇ ਆਪਣੀ ਵੀਡੀਓ ਦੇਖੋ, ਠੀਕ ਹੈ। ਜਿਹੜੀ ਕਿ ਆਪਾਂ ਦਾਲ ਬਣਾਉਂਦੇ ਆ ਨਾ, ਤੇ ਦਾਲ ਉਬਲ ਕੇ ਬਾਹਰ ਆ ਜਾਂਦੀ ਹੈ ਕੂਕਰ ਦੇ ਵਿੱਚੋਂ। ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਉਹ ਫਾਰਮੂਲਾ ਕੀ ਹੈ ਜਿਹੜਾ ਆਪਾਂ ਕੂਕਰ ਦੇ ਵਿੱਚ ਦਾਲ ਬਣਾਈਏ ਤੇ ਆਪਣੀ ਦਾਲ ਬਾਹਰ ਨਾ ਆਵੇ, ਠੀਕ ਹੈ ਜੀ। ਆਪਾਂ ਚੱਕ ਲਿਆ ਜੀ ਕੂਕਰ, ਠੀਕ ਹੈ, ਕੂਕਰ ਚੱਕ ਲਿਆ ਆਪਾਂ। ਅੱਜ ਕੂਕਰ 'ਚ ਦਾਲ ਬਣਾ ਕੇ ਤੁਹਾਨੂੰ ਦਿਖਾਉਣੀ ਆ। ਮੈਂ ਵੈਸੇ ਕੂਕਰ ਦੇ ਵਿੱਚ ਘੱਟ ਬਣਾਉਣੀ ਹੁੰਨੀ ਆ, ਤੇ ਮੈਂ ਆਖਿਆ ਚਲੋ ਕੁੜੀਆਂ ਨੂੰ ਦੱਸਦੇ ਆ ਫਾਰਮੂਲਾ। ਇਹ ਤੁਹਾਡੇ ਨਾ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਆਪਣਾ ਤੁਸੀਂ ਪੇਜ ਖੋਲ੍ਹੋ ਤੇ ਪੇਜ ਖੋਲ੍ਹ ਕੇ ਬਸ ਆਪਣੀ ਵੀਡੀਓ ਤੇ ਜਾ ਕੇ ਕਲਿੱਕ ਕਰ ਦਿਆ ਕਰੋ ਤੇ ਚੱਲੀ ਜਾਂਦੀ ਹੈ, ਦੇਖੀ ਚੱਲਿਆ ਕਰੋ। ਤੇ ਆਪਾਂ ਲੈ ਲਿਆ ਇੱਕ ਭਾਂਡਾ ਤੇ ਭਾਈ ਆਹ ਲੈ ਲਈ ਮੈਂ ਕੜਾਹੀ। ਕੜਾਹੀ ਵੀ ਮੈਂ ਛੋਟੀ ਜਿਹੀ ਲੈ ਕੇ ਆਈ ਸੀ ਤੇ ਆਹ ਦਾਲਾਂ ਵਾਲਾ ਕੁੱਜਾ ਜਿਹਾ ਖੋਲ੍ਹਿਆ ਤੇ ਆਪਾਂ ਦਾਲਾਂ ਪਾ ਲਈਆਂ ਸਾਰੀਆਂ ਵੰਨ ਸਵੰਨੀ ਦੀਆਂ, ਕਈ ਪ੍ਰਕਾਰ ਦੀਆਂ ਸੀ ਤੇ ਜੀ ਕਰਿਆ ਆਉਂਦਾ ਰੰਗ ਬਰੰਗੀਆਂ ਦੇਖ ਕੇ, ਹਨਾ। ਮੈਂ ਕਹਿ ਦਿੰਦੀ ਹਾਂ ਕਈ ਰੰਗਾਂ ਦੀਆਂ ਹੈਗੀਆਂ, ਭੋਰਾ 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 ਮਾਸਾ ਮਾਸਾ ਸਾਰੀਆਂ 'ਚ ਪਾ ਲਿਆ, ਕੱਢਣਾ ਨਹੀਂ ਸੀਗਾ, ਮੈਂ ਵੀ ਕੱਢ ਕੇ ਬਹਿ ਗਈ। ਇੱਕ ਤਾਂ ਨਾ ਯਾਦ ਨਹੀਂ ਰਹਿੰਦੀ ਗੱਲ। ਆਹ ਲਓ ਜੀ, ਆਪਾਂ ਕਾਲੇ ਮਾਂਹ ਦੀ ਚੱਕ ਲਈ ਦਾਲ, ਹਨਾ, ਇਹ ਵੀ ਆਪਾਂ ਪਾਉਣੀ ਹੈਗੀ ਹੈ ਇਹਦੇ ਵਿੱਚ ਥੋੜ੍ਹੀ ਜਿਹੀ, ਆਪਾਂ ਇਹ ਵੀ ਨੱਪ ਕੇ ਤੇ ਇਹ ਕੱਢ ਲਾਂਗੇ। ਅੱਜ ਜਿੱਦਾਂ ਦਾ ਕੁੱਜਾ ਜਿਹਾ ਲਿਆਂਦਾ, ਮੈਂ ਕਹਿੰਦੀ ਹਾਂ ਮੌਜ ਬੜੀ ਬਣੀ ਹੈ। ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਲੱਗੀ ਹਾਂ, ਤੁਸੀਂ ਆਪਣੀ ਵੀਡੀਓ ਸਕਿੱਪ ਨਾ ਕਰਿਓ ਤੇ ਕਿਤੇ ਉਹ ਇੱਧਰ ਉੱਧਰ ਨਾ ਹੋ ਜੇ, ਨਾਲੇ ਸੱਸਾਂ ਦੀਆਂ ਗਾਲਾਂ ਤੋਂ ਬਚੋਗੀਆਂ। ਮੈਂ ਕਹਿੰਦੀ ਹਾਂ ਬਾਹਲਾ ਵਧੀਆ ਫਾਰਮੂਲਾ ਹੈ, ਘੈਂਟ ਜਿਹਾ, ਤੇ ਤੁਹਾਨੂੰ ਮੈਂ ਸਾਰਾ ਦੱਸੂੰਗੀ ਬੇਟਾ, ਤੇ ਤੁਸੀਂ ਇੱਕ ਵਾਰੀ ਆਪਣੀ ਵੀਡੀਓ ਨੂੰ ਇਸ ਨੂੰ ਚੰਗੀ ਤਰ੍ਹਾਂ ਦੇਖੀ ਚੱਲਿਓ, ਠੀਕ ਹੈ। ਆਹ ਲਓ ਜੀ, ਆਪਾਂ ਮੂੰਗੀ ਦੀ ਦਾਲ ਵੀ ਪਾ ਲਈ ਤੇ ਮੈਂ ਕਹਿੰਦੀ ਲਟਰ ਪਟਰ ਇਕੱਠਾ ਕਰ ਲਿਆ। ਤੇ ਵਿੱਚ ਚੌਲ ਦੀਂਹਦੇ ਆ ਤੁਹਾਨੂੰ, ਇਹ ਚੌਲ ਮੈਂ ਦਾਲ 'ਚ ਨਹੀਂ ਪਾਉਣੇ ਸੀ ਤੇ ਇਹ ਆਪਣੇ ਨਾ ਅਨਮੋਲ ਦੇ ਕੰਮ ਨੇ, ਉਹਨੇ ਤਰ੍ਹਾਂ ਤਰ੍ਹਾਂ ਦੇ ਕਰਕੇ ਇਕੱਠਾ ਸਮਾਨ, ਇੱਕ ਮੈਂ ਚੌਲ ਪਾ ਕੇ ਰੱਖੇ ਸੀ ਤੇ ਰਲਾ ਕੇ ਰੱਖ ਤੇ। ਚਲੋ ਜੀ, ਹੁਣ ਉਹ ਚੱਕੀ ਫਿਰਦੀ ਰਹਿੰਦੀ ਹਾਂ ਮੈਂ, ਵਿੱਚ ਹੀ ਉਹ ਹੋ ਜਾਂਦੇ ਆ। ਲਓ, ਆਪਾਂ ਦਾਲ ਲੈਣੀ ਹੈ ਧੋ ਕੜਾਹੀ ਦੇ ਵਿੱਚ ਪਾ ਕੇ, ਛੋਟੀ ਜਿਹੀ ਕੜਾਹੀ ਆ, ਮੈਨੂੰ ਬੜੀ ਸੋਹਣੀ ਲੱਗਦੀ ਹੈ। ਮੈਂ ਚਾਹ ਵੀ ਕਰ ਲੈਂਦੀ ਹਾਂ ਇਹਦੇ ਵਿੱਚ। ਹੋਰ ਤੁਹਾਨੂੰ ਦੱਸਾਂ, ਮੈਨੂੰ ਚਾਹ ਵੀ ਬੜੀ ਸਵਾਦ ਲੱਗਦੀ ਹੈ। ਮੈਂ ਸਵੇਰੇ ਆਪਦੇ ਜੋਗਰੀ ਕੱਪ ਚਾਹ ਬਣਾਉਣੀ ਹੈ ਨਾ, ਤੇ ਮੈਂ ਕੜਾਹੀ 'ਚ ਬਣਾਉਣੀ ਹੈ। ਮੈਂ ਕਹਿੰਦੀ ਹਾਂ ਮੈਨੂੰ ਇਹ ਤੇ ਨਜ਼ਾਰਾ ਜਿਹਾ ਆਉਂਦਾ, ਫੀਲਿੰਗ ਲੈ ਲੈ ਕੇ ਪੀਈਦੀ ਹੈਗੀ ਹੈ, ਠੀਕ ਹੈ। ਤੇ ਆਹ ਕੁੱਕਰ ਆਪਣਾ ਪਾਣੀ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਦਾਲ ਪਾਤੀ ਤੇ ਆਪਾਂ ਆਹ ਨਮਕ ਮਿਰਚ ਪਾਤਾ। ਵੈਸੇ ਤਾਂ ਇਹ ਘਿਓ ਪਾਏ ਤੋਂ ਉਬਲਦੀ ਨਹੀਂ ਹੁੰਦੀ, ਹੈ ਨਾ, ਤੇ ਪਰ ਜਿਹੜਾ ਮੈਂ ਤੁਹਾਨੂੰ ਅੱਜ ਤਰੀਕਾ ਦੱਸਣ ਲੱਗੀ ਹਾਂ, ਉਹ ਤਾਂ ਐਡਾ ਘੈਂਟ ਤਰੀਕਾ ਨਾ, ਕਦੇ ਵੀ ਤੁਹਾਡੀ ਦਾਲ ਨਹੀਂ ਉਬਲੂਗੀ, ਭਾਵੇਂ ਤੁਸੀਂ ਘਿਓ ਪਾਇਆ ਤੇ ਭਾਵੇਂ ਤੁਸੀਂ ਨਹੀਂ ਪਾਇਆ, ਠੀਕ ਹੈ। ਤੇ ਆਹ ਲਓ ਜੀ, ਆਪਾਂ ਹਲਦੀ ਵੀ ਪਾਤੀ ਵਿੱਚ ਤੇ ਆਪਾਂ ਨੇ ਕੀ ਕੀਤਾ, ਥੋੜ੍ਹਾ ਜਿਹਾ ਆਪਾਂ ਘਿਓ ਵੀ ਪਾ ਦਿਆਂਗੇ, ਠੀਕ ਹੈ। ਇੰਨੇ ਨਾਲ ਨਾ ਘੁਲ ਜਾਂਦੀ ਹੈ ਦਾਲ, ਹੋਰ ਕੋਈ ਨਹੀਂ, ਸਵਾਦ ਬਣ ਜਾਂਦੀ ਹੈ। ਨਾ ਪਾਓ ਤਾਂ ਨਾ ਪਾਓ, ਬੇਸ਼ੱਕ ਦੀ ਤੜਕੇ ਦੇ ਵਿੱਚ ਪਾ ਲਓ ਜਿਹੜਾ ਤੜਕਾ ਲਾਉਣਾ। ਹੁਣ ਜਿਹੜਾ ਫਾਰਮੂਲਾ ਮੈਂ ਦੱਸਣ ਲੱਗੀ ਉਹ ਦੇਖੋ ਧਿਆਨ ਨਾਲ। ਆਪਾਂ ਢੱਕਣ ਚੱਕਣਾ ਹੈਗਾ ਕੂਕਰ ਦਾ ਤੇ ਘਿਓ ਨਾਲ ਉਂਗਲ ਲਬੇੜਨੀ ਹੈ ਤੇ ਇਹਦੀਆਂ ਸੀਟੀਆਂ ਤੇ ਲਾ ਦੇਣੀਆਂ, ਆਹ ਬਰਨਲ ਜੇ ਤੇ ਸੀਟੀ ਤੇ, ਜਿੱਥੇ ਸੀਟੀ ਵੱਜਦੀ ਹੁੰਦੀ ਹੈ। ਇਹਨੂੰ ਚੰਗੀ ਤਰ੍ਹਾਂ ਨਾ, ਘਿਓ ਨੂੰ ਚੰਗੀ ਤਰ੍ਹਾਂ ਲਾ ਦੇਣਾ। ਜਦੋਂ ਇੱਥੇ ਘਿਓ ਲੱਗਿਆ ਹੋਊਗਾ ਨਾ, ਤੇ ਦਾਲ ਕਦੇ ਵੀ ਉਬਲ ਕੇ ਬਾਹਰ ਨਹੀਂ ਆਊਗੀ।
ਅੱਗੇ ਵੀ ਭੈਣਾਂ ਨੂੰ ਸ਼ੇਅਰ ਕਰ ਦਿਆ ਕਰੋ ਕੁੜੀਓ ਤੁਸੀਂ। ਭਾਈ ਇਹ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਮੇਰਾ ਇਹ ਹੁੰਦਾ ਮੇਰੇ ਦਿਮਾਗ ਦੇ ਵਿੱਚ ਵੀ ਮੈਂ ਬੱਚੀਆਂ ਨੂੰ ਸਿਖਾ ਦਿਆਂ, ਜਿੰਨਾ ਕੁ ਮੈਨੂੰ ਚੱਜ ਹੈਗਾ ਓਨਾ ਕੁ ਤਾਂ ਮੈਂ ਸਿਖਾਵਾਂ, ਹੈ ਨਾ। ਜਿੰਨਾ ਕੁ ਮੇਰੇ ਦਿਮਾਗ ਕੰਮ ਕਰਦਾ, ਜਿੰਨਾ ਕੁ ਮੈਂ ਸਿੱਖੀ ਆ, ਮੈਨੂੰ ਇਹ ਰਹਿੰਦਾ ਵੀ ਮੇਰੀਆਂ ਬੱਚੀਆਂ ਕਿਸੇ ਚੀਜ਼ ਤੋਂ ਰਹਿ ਨਾ ਜਾਣ। ਤੇ ਇਹ ਦੇਖਣਾ, ਦੇਖੋ ਤੁਸੀਂ, ਇਹਦੀ ਸੀਟੀ ਵੱਜੀ ਹੈਗੀ ਹੈ, ਇਹਦੀ ਭਾਫ ਜ਼ਰੂਰ ਆਉਂਦੀ ਹੈ, ਪਰ ਇਹ ਮਤਲਬ ਕਿ ਉਹ ਨਹੀਂ ਆਉਂਦੀ, ਦਾਲ ਨਹੀਂ ਬਾਹਰ ਨਿਕਲਦੀ। ਆਪਣੇ ਨਹੀਂ ਤਾਂ ਰੰਗ ਬਰੰਗੀ ਨਾਲ ਢੱਕਣ ਭਰ ਜਾਂਦੇ ਨੇ। ਭਾਫ ਤਾਂ ਦੇਖੋ ਇਹ ਤਾਂ ਨਿਕਲਣੀ ਨਿਕਲਣੀ ਹੈ ਜਿਹੜੀ ਭਾਫ ਬਣਦੀ ਹੈਗੀ ਹੈ। ਜਦੋਂ ਘਿਓ ਲਾਇਆ ਹੋਊਗਾ ਨਾ ਤੇ ਰੰਗ ਜੇ ਬਾਹਰ ਨਹੀਂ ਨਿਕਲਦੇ। ਤੇ ਆਪਾਂ ਨਾ ਹੁਣ ਦੇਖ ਲਈਏ ਵੀ ਦਾਲ ਦਾ ਕੀ ਵੰਨ ਸਵੰਨ ਬਣ ਗਿਆ। ਕਈ ਵਾਰੀ ਕੀ ਹੁੰਦਾ, ਦਾਲ ਥੱਲੇ ਲੱਗ ਜਾਂਦੀ, ਆਪਾਂ ਪਾਣੀ ਸੂਤ ਬਾਤ ਜਾਂ ਪਾਉਂਦੇ ਆ ਤੇ ਕਈ ਵਾਰੀ ਬਣ ਜਾਂਦੀ ਹੈ ਤੇ ਕਈ ਵਾਰੀ ਜਮਾਂ ਹੀ ਘੁਲ ਜੇ ਜਾਂਦੀ, ਉਹ ਵੀ ਸਵਾਦ ਨਹੀਂ ਲੱਗਦੀ। ਆਪਾਂ ਇੱਕ ਵਾਰੀ ਨਾ ਇਹਦਾ ਢੱਕਣ ਖੋਲ੍ਹ ਕੇ ਦੇਖ ਲੈਂਦੇ ਆ। ਮੈਂ ਅੱਜ ਆਖਿਆ ਚੱਲ ਆਹ ਵੰਨ ਸਵੰਨੀ ਦੀ, ਕੀ ਕਹਿੰਦੇ ਹੁੰਦੇ ਆ, ਮਿਕਸ ਦਾਲ, ਮਿਕਸ ਦਾਲ ਬਣਾਉਣੇ ਆ, ਦਾਲ ਮੱਖਣੀ, ਠੀਕ ਹੈ ਜੀ। ਅੱਜ ਦਾਲ ਮੱਖਣੀ ਬਣਾਉਣੇ ਆ। ਆਹ ਦੇਖੋ, ਹਜੇ ਇਹਦਾ ਨਾ ਥੋੜ੍ਹਾ ਜਿਹਾ ਕੱਚ ਰਹਿੰਦਾ, ਮੈਨੂੰ ਇਹ ਪੂਰੀ ਘੁਲੀ ਦਿਸੀ ਨਹੀਂ। ਤੇ ਆਪਾਂ ਇਹਨੂੰ ਕੀ ਕਰਦੇ ਆ, ਦੁਬਾਰਾ ਢੱਕਣ ਬੰਦ ਕਰ ਦਿੰਦੇ ਆ। ਇੱਕ ਕਦੇ ਵੀ ਕੁੱਕਰ ਦੇ ਉੱਤੇ ਕੜਛੀ ਨਹੀਂ ਮਾਰਨੀ ਹੁੰਦੀ, ਫਿਰ ਇਹ ਵਾਢਾ ਪੈ ਜਾਂਦਾ, ਉੱਥੋਂ ਦੀ ਸਟੀਮ ਨਿਕਲਣ ਲੱਗ ਜਾਂਦੀ ਹੈ, ਭਾਫ ਨਿਕਲਣ ਲੱਗ ਜਾਂਦੀ ਹੈ। ਕਦੇ ਵੀ ਬਸ ਹੱਥ ਤੇ ਪਾ ਕੇ ਨਾ, ਜਿਵੇਂ ਆਪਾਂ ਸਾਗ ਵਾਲੇ ਕੁੱਜੇ ਦੇ ਉੱਤੋਂ ਆਪਾਂ ਕੜਛੀ ਨਾਲ ਹਿਲਾਉਣੀਆਂ ਹੁੰਦੀਆਂ, ਉਵੇਂ ਤੁਸੀਂ ਉਸ ਤਰ੍ਹਾਂ ਕਰਿਆ ਕਰੋ। ਆਹ ਦੇਖੋ, ਦੁਬਾਰੇ ਵੀ ਵਿਸਲ ਵੱਜ ਗਈ ਇਹਦੀ, ਸੀਟੀ ਵਿਚਾਰਾ ਮਾਰੀ ਜਾਂਦਾ ਹੈਗਾ ਇਹ, ਤੇ ਦਾਲ ਗਈ ਜੀ ਬਣ। ਦੇਖੋ ਤੁਸੀਂ ਕਿੱਡੀ ਸੋਹਣੀ ਘੁਲ ਗਈ, ਇਹਨੇ ਘੁਲ ਜਾਣਾ। ਇਹ ਪਤਾ ਕੀ ਹੈ, ਉਹ ਇਹ ਕਾਕੂ ਭੈਣ ਜੀ ਆਏ ਹੋਏ ਸੀ, ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਂ ਦਾਲ ਬਣਾਉਣੀ ਆ ਕੁੜੇ। ਕਹਿੰਦੀ, ਮਾਂ ਮੇਰਾ ਵੀ ਡੋਲੂ ਭਰ ਦੀਂ। ਮੈਂ ਕਿਹਾ ਚੱਲ ਤੂੰ ਵੀ ਲੈ ਜੀਂ, ਵਿੱਚੇ ਮੈਂ ਖਾ ਲੂੰਗੀ ਤੇ ਵਿੱਚੇ ਤੂੰ ਖਾ ਲਈਂ, ਸਾਡੀ ਤਾਂ ਬਾਟੀ ਦਾਲ ਦੀ ਸਾਨੂੰ ਮੁੱਕਦੀ ਨੀ ਗੀ। ਦੂਜੇ ਬੰਨੇ ਆਪਾਂ ਕੀ ਕੀਤਾ ਜੀ, ਤੜਕਾ ਲਾਉਣ ਨੂੰ ਫਰਾਈ ਪੈਨ ਚੱਕ ਲਿਆ ਤੇ ਕਾਕੂ ਨੂੰ ਐਂ ਹੁੰਦਾ ਵੀ ਹੁਣ ਚੱਲੀ ਆ ਤੇ ਹੁਣ ਉੱਥੋਂ ਹੀ ਲਿਆਵਾਂਗੇ ਟਿਫਨ ਭਰ ਕੇ। ਤੇ ਲਓ ਜੀ, ਆਪਾਂ ਪਾਤਾ ਜੀ ਨਾਰੀਅਲ ਦਾ ਤੇਲ ਤੇ ਹੁਣ ਠੰਡ ਠੰਡ ਆਪਣੇ ਇਹੀ ਚੱਲੂਗਾ। ਠੀਕ ਹੈ ਜੀ, ਬਹੁਤ ਵਧੀਆ ਹੁੰਦਾ, ਸਕਿਨ ਵਧੀਆ ਰਹਿੰਦੀ ਹੈ ਇਹਦੇ ਨਾਲ। ਹੁਣ ਕੀ ਕੀਤਾ ਆਪਾਂ, ਪਾਤਾ ਜੀ ਜੀਰਾ। ਜੀਰਾ ਪਾ ਕੇ ਤੇ ਆਪਾਂ ਹੋਰ ਸਮਾਨ ਪਾ ਲਾਂਗੇ ਤੇ ਵਿੱਚ ਨਾ ਲਾਲ ਮਿਰਚਾਂ ਵੀ ਪਾਵਾਂਗੇ। ਮਿਰਚਾਂ ਮੈਂ ਸਾਬਤੀਆਂ ਲਿਆਉਣੀ ਹੁੰਦੀ ਹਾਂ ਤੇ ਇਹਨਾਂ ਨਾਲ ਟੌਰ ਜਿਹੀ ਬਣ ਜਾਂਦੀ ਹੈ। ਵਿੱਚ ਦੋ ਕੁ ਲਾਲ ਮਿਰਚਾਂ ਪਾਤੀਆਂ, ਗੰਢੇ ਪਾਤੇ ਤੇ ਵਿੱਚ ਥੋੜ੍ਹਾ ਜਿਹਾ ਨਾ, ਅੱਜ ਮੈਂ ਲਸਣ, ਮੇਰੇ ਕੋਲ ਟਾਈਮ ਨਹੀਂ ਸੀ ਅਦਰਕ ਦਾ, ਲਸਣ ਦਾ, ਤੇ ਮੈਂ ਪੇਸਟ ਵੀ ਉਹ ਲਿਆ ਰੱਖਿਆ ਹੈਗਾ ਲਸਣ ਅਦਰਕ ਵਾਲਾ, ਤੇ ਘਰੇ ਵੀ ਬਣਾ ਲੈਂਦੀ ਹੁੰਦੀ ਹਾਂ ਮੈਂ, ਜਿਵੇਂ ਸੂਤ ਲੱਗੇ ਉਵੇਂ ਕਰ ਲੈਂਦੀ ਹੁੰਦੀ ਹਾਂ ਕੰਮ। ਤੇ ਉਹ ਵੀ ਥੋੜ੍ਹਾ ਥੋੜ੍ਹਾ ਮੈਂ ਵਿੱਚ ਪਾ, ਜਦੋਂ ਇਹ ਵੀ ਵਿੱਚ ਪਾਤਾ ਨਾ ਤੇ ਇਹਦੇ ਨਾਲ ਵੀ ਥੋੜ੍ਹਾ ਜਿਹਾ ਟੇਸਟ ਜਿਹਾ ਹੋਰ ਬਣ ਜੂਗਾ, ਹੈ ਨਾ। ਵਿੱਚੇ ਲਸਣ ਦਾ ਚਮਚਾ ਜਿਹਾ ਪਾਤਾ ਤੇ ਵਿੱਚੇ ਅਦਰਕ ਦਾ ਪਾਤਾ, ਚੱਕ ਕੇ ਕਰਤਾ ਆਪਾਂ ਸਾਰਾ ਸਮਾਨ ਇਕੱਠਾ। ਇਕੱਠਾ ਕਰਕੇ ਆਪਾਂ ਇਹਦਾ ਤੜਕਾ ਲਿਆ ਭੁੰਨ। ਤੇ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਨੂੰ ਮੇਰਾ ਇਹ ਫਾਰਮੂਲਾ ਕਿਵੇਂ ਲੱਗਿਆ, ਕਿੱਥੋਂ ਕਿੱਥੋਂ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਬੱਚੇ ਦੇਖ ਰਹੇ ਆਪਣੀ ਵੀਡੀਓ ਨੂੰ, ਤੇ ਕਿਹਨੂੰ ਕਿਵੇਂ ਮੇਰੀ ਦਾਲ ਲੱਗੀ ਜਿਹੜੀ ਆਪਾਂ ਇਹ ਮਿਕਸ ਦਾਲ ਬਣਾਈ ਹੈ। ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਪਿੰਡ ਦਾ ਨਾਂ ਦੱਸਿਆ ਕਰੋ ਆਪਦੇ ਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੇ ਹੋ, ਹੈ ਨਾ। ਤੇ ਲਓ ਜੀ, ਆਪਾਂ ਦਾਲ ਦਾ ਤੜਕਾ ਲਿਆ ਭੁੰਨ ਤੇ ਪਾਤਾ ਕੁੱਕਰ ਦੇ ਵਿੱਚ। ਭਾਈ ਮੇਰੇ ਵੱਲੋਂ ਤੁਹਾਡਾ ਲੱਖ ਲੱਖ ਧੰਨਵਾਦ ਤੇ ਅੱਗੇ ਵੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਲਓ ਜੀ, ਦਾਲ ਬਣ ਗਈ ਆਪਣੀ, ਹੋ ਗਈ ਤਿਆਰ। ਤੇ ਕਰੋ ਖਾਣੇ ਆ, ਕਰੋ ਇੰਜੋਏ ਸਾਰੇ ਜਾਣੇ, ਇਹੋ ਜਿਹੀ ਬਣਾਓ ਤੇ ਮੌਜ ਲੁੱਟੋ।